ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਵਿਚਾਰ ਪੇਸ਼ ਕਰਨ ਜਾ ਰਹੇ ਹਾਂ। ਇਹ ਵਿਚਾਰ ਪਤਾ ਨਹੀਂ ਤੁਹਾਨੂੰ ਚੰਗੇ ਲੱਗਣਗੇ ਜਾਂ ਨਾ ਲੱਗਣਗੇ, ਪਰ ਮੇਰੀ ਇੱਕ ਆਪਣੀ ਨਿੱਜੀ ਰਾਏ ਦੇ ਅਨੁਸਾਰ ਜਦੋਂ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਪਿੰਡਾਂ ਦੀਆਂ ਇੱਕ ਲਿੰਕ ਸੜਕਾਂ ਤੋਂ ਲੈ ਕੇ ਸ਼ਹਿਰਾਂ ਦੇ ਵੱਡੇ ਨੈਸ਼ਨਲ ਹਾਈਵੇ ਰੋਡ ਤੱਕ ਫੰਡ ਜਾਰੀ ਕਰ ਦਿੱਤੇ ਜਾਂਦੇ ਹਨ ਅਤੇ ਦੂਸਰੇ ਪਾਤੇ ਪਾਸੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਸੇ-ਪਾਸੇ ਜ਼ਮੀਨ ਵੀ ਐਕਵਾਇਰ ਕੀਤੀ ਜਾਂਦੀ ਹੈ, ਪਰ ਇਹਨਾਂ ਜ਼ਮੀਨਾਂ ਅਕਵਾਇਰ ਕਰਨ ਦੇ ਨਾਲ ਨਾਲ ਕੀ ਉਸ ਇਲਾਕੇ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਦਾ ਹੈ? ਕਿੰਨੇ ਪ੍ਰਤੀਸ਼ਤ ਜਿਸ ਇਲਾਕੇ ਦੀ ਜ਼ਮੀਨ ਕਿਸੇ ਸਰਕਾਰ ਨੇ ਐਕਵਾਇਰ ਕੀਤੀ ਹੈ, ਉਸ ਕੰਪਨੀ, ਉਸ ਏਜੰਸੀ ਦੁਆਰਾ ਕਿੰਨੇ ਪਰਸੈਂਟ ਲੋਕਾਂ ਨੂੰ ਨੌਕਰੀ 'ਤੇ ਰੱਖਿਆ ਗਿਆ ਹੈ? ਇਹ ਇੱਕ ਵੱਖਰਾ ਸਵਾਲ ਹੈ। ਲੇਕਿਨ ਜੇ ਆਪਾਂ ਹੁਣ ਗੱਲ ਕਰੀਏ ਪਿੰਡਾਂ ਦੇ ਵਿਕਾਸਾਂ ਦੀ ਲੈ ਕੇ ਜਾਂ ਸ਼ਹਿਰਾਂ ਦੇ ਵਿਕਾਸਾਂ ਨੂੰ ਲੈ ਕੇ, ਅੱਜ ਕੱਲ੍ਹ ਹਰੇਕ ਨਗਰ, ਹਰੇਕ ਸ਼ਹਿਰ ਦੇ ਵਿੱਚ ਵਿਕਾਸ ਕਾਰਜ ਭਾਵੇਂ ਬੇਸ਼ੱਕ ਚੱਲ ਰਹੇ ਨੇ, ਪਰ ਇਹਨਾਂ ਕਾਰਜਕਾਲਾਂ ਦੇ ਦੌਰਾਨ ਕਈ ਐਮ ਸੀ, ਮਿਊਨਸੀਪਲ ਕੌਂਸਲਰ ਜਾਂ ਪੰਚਾਇਤ ਮੈਂਬਰ ਕਾਰੋਬਾਰ ਤੋਂ ਬਣਦੇ ਵੀ ਆ ਰਹੇ ਨੇ। ਪਰ ਸਵਾਲ ਇਸ ਗੱਲ ਦਾ ਹੈ ਕਿ ਅੱਜ ਜਦੋਂ ਕਿਸੇ ਰੋਡ 'ਤੇ ਉੱਤੇ ਜਾਂਦੇ ਹਾਂ ਤਾਂ ਵੀ ਉਹ ਰੋਡ, ਸੜਕ, ਪਿੰਡਾਂ ਦੀਆਂ ਗਲੀਆਂ ਉਹ ਪੁੱਟੀਆਂ ਦਿਖਾਈ ਦਿੰਦੀਆਂ ਨੇ। ਅਜਿਹਾ ਕਿਉਂ? ਕਿ ਸੜਕਾਂ ਦੀ ਮੁਰੰਮਤ ਕਰਨ ਤੋਂ ਬਾਅਦ ਹੀ ਪਾਈਪਲਾਈਨ, ਚਾਹੇ ਗੰਦੇ ਪਾਣੀ ਦੀ ਹੋਵੇ, ਚਾਹੇ ਘਰਾਂ ਨੂੰ ਪਾਣੀ ਦੀ ਨਿਕਾਸੀ ਦੀ ਹੋਵੇ, ਵੀ ਉਸ ਤੋਂ ਬਾਅਦ ਜਾਰੀ ਆਉਂਦੀ ਹੈ? ਕੀ ਠੇਕੇਦਾਰਾਂ ਦੀ ਕਥਿਤ ਮਿਲੀ ਭੁਗਤ ਕਾਰਨ ਅਜਿਹੇ ਕੰਮ ਹੋ ਰਹੇ ਹਨ? ਕੀ ਪੰਚਾਇਤਾਂ ਦੀਆਂ ਸਾਂਝੀਆਂ ਜ਼ਮੀਨਾਂ, ਪੰਚਾਇਤਾਂ ਨੂੰ ਜਿੱਥੋਂ ਆਮਦਨ ਆਉਂਦੀ ਹੈ, ਕੀ ਉਹਨਾਂ ਜ਼ਮੀਨਾਂ ਨੂੰ ਇੱਕ ਮਤੇ ਰਾਹੀਂ ਪਾਸ ਕਰਕੇ ਵੇਚਣ ਦੇ ਇਰਾਦੇ ਦੇ ਨਾਲ ਕੀ ਉਸ ਇਲਾਕੇ ਦੀ ਜ਼ਮੀਨ ਖਤਮ ਨਹੀਂ ਹੋ ਜਾਏਗੀ? ਜਦ ਕਿ ਸਰਕਾਰਾਂ ਵੱਲੋਂ ਫੰਡ ਦਿੱਤੇ ਜਾਂਦੇ ਨੇ ਇਲਾਕੇ ਦੇ ਵਿਕਾਸ ਲਈ, ਵਿੱਤ ਕਮਿਸ਼ਨ ਦੇ ਪੈਸੇ ਇੱਕ ਵੱਖਰੇ ਆਉਂਦੇ ਨੇ। ਕੀ ਅਜਿਹਾ ਕੁਛ ਹੋਣ ਦੇ ਬਾਵਜੂਦ ਵੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਜਾਂ ਸ਼ਹਿਰਾਂ ਦੀਆਂ ਜ਼ਮੀਨਾਂ ਨੂੰ, ਜੋ ਪੰਚਾਇਤੀ ਜ਼ਮੀਨੇ, ਪੰਚਾਇਤੀ ਰਕਬੇ ਇਹਨਾਂ ਦੇ ਅਧੀਨ ਆਉਂਦੇ ਹਨ, ਕੀ ਇਹਨਾਂ ਨੂੰ ਵੇਚਣਾ ਸੰਭਵ ਹੈ? ਅਗਰ ਇਹਨਾਂ ਦੀ ਵੇਚ ਕੇ ਹੀ ਇਲਾਕੇ ਦਾ ਵਿਕਾਸ ਹੁੰਦਾ ਹੈ ਤਾਂ ਫਿਰ ਸਰਕਾਰਾਂ ਤੋਂ ਗ੍ਰਾਂਟਾਂ ਦੀ ਉਮੀਦ ਕਿਉਂ ਰੱਖਦੇ ਹੋ? ਇੱਕ ਪਾਸੇ ਤੁਸੀਂ ਸਰਕਾਰਾਂ ਤੋਂ ਗ੍ਰਾਂਟਾਂ ਲੈ ਕੇ ਆਪਣੇ ਇਲਾਕੇ ਦੀ ਚਾਰ ਦੀਵਾਰੀ ਨੂੰ ਚੰਗੀ ਤਰ੍ਹਾਂ ਦਿਖਾਉਣਾ ਚਾਹੁੰਦੇ ਹੋ ਵੀ ਸਾਡਾ ਇਲਾਕਾ ਇੰਨਾ ਵਧੀਆ, ਪਰ ਜੇ ਦੇਖਿਆ ਜਾਵੇ, ਜੇ ਮੈਂ ਹੁਣ ਗੱਲ ਕਰਾਂ ਨਗਰ ਪੰਚਾਇਤ ਹੰਡਿਆਇਆ ਦੀ, ਨਗਰ ਪੰਚਾਇਤ ਹੰਡਿਆਇਆ ਦੇ ਵਿੱਚੋਂ ਜੇਕਰ ਹੁਣ ਤੱਕ ਕੁੱਲ ਕਿੰਨੀਆਂ ਕੁ ਜ਼ਮੀਨਾਂ ਵੇਚੀਆਂ ਜਾ ਚੁੱਕੀਆਂ ਨੇ ਜਾਂ ਕਿਸੇ ਨੂੰ ਗਿਰਵੀ ਦੇ ਚੁੱਕੀਆਂ ਨੇ ਜਾਂ ਕਿਸੇ ਨੂੰ ਲੀਜ਼ 'ਤੇ ਦੇ ਚੁੱਕੀਆਂ ਨੇ, ਕੀ ਜਿਨ੍ਹਾਂ ਨੂੰ ਜ਼ਮੀਨਾਂ ਵੇਚੀਆਂ, ਕੀ ਉਹਨਾਂ ਦੇ ਹਿੱਸੇ ਦੇ ਵਿੱਚ ਨਗਰ ਪੰਚਾਇਤ ਹੰਡਿਆਇਆ ਦੀ ਇਲਾਕੇ ਦੇ ਨੌਜਵਾਨਾਂ ਨੂੰ ਕੋਈ ਰੁਜ਼ਗਾਰ ਮਿਲਿਆ? ਕੀ ਜਿਹੜੀਆਂ ਲੀਜ਼ 'ਤੇ ਜ਼ਮੀਨਾਂ ਦਿੱਤੀਆਂ, ਕੀ ਉਹਨਾਂ ਨੂੰ, ਜਦ ਕਿ ਇੱਕ ਪੰਚਾਇਤ ਪੰਜ ਸਾਲ ਲਈ ਚੁਣੀ ਜਾਂਦੀ ਹੈ, ਕੀ ਉਹਨਾਂ ਕੋਲੇ ਛੇ ਸਾਲ ਲਈ ਜਾਂ ਨੜਿਨਵੇਂ ਸਾਲ ਲਈ ਇੱਕ ਮਤੇ ਰਾਹੀਂ ਜ਼ਮੀਨਾਂ ਦੇਣਾ ਕੋਈ ਸੰਭਵ ਹੈ? ਇਸ ਗੱਲ ਦਾ ਹਜੇ ਤੱਕ ਕੁਛ ਨਹੀਂ ਪਤਾ ਲੱਗ ਰਿਹਾ। ਇਹ ਮੈਂ ਇਕੱਲੇ ਨਗਰ ਹੰਡਿਆਏ ਦੀ ਗੱਲ ਨਹੀਂ ਕਰ ਰਿਹਾ, ਹੰਡਿਆਏ ਦੀ ਗੱਲ ਇਸ ਕਰਕੇ ਕਰ ਰਿਹਾ ਕਿ ਉਹ ਮੇਰਾ ਇੱਕ ਜੱਦੀ ਪਿੰਡ ਵੀ ਹੈ, ਲੇਕਿਨ ਇਸ ਪਿੰਡ ਦੇ ਵਿੱਚ ਮੇਰੀ ਸੁਰਤ ਦੇ ਵਿੱਚ ਇੱਕ ਛੱਪੜ ਸੀ ਗੁਰਦੁਆਰਾ ਦੇ ਸਾਹਮਣੇ, ਉਸ ਨੂੰ ਵੀ ਐਕਵਾਇਰ ਕੀਤਾ ਗਿਆ। ਕਹਿੰਦੇ ਸੀ ਪਤਾ ਨਹੀਂ ਇੰਨੇ ਕਰੋੜ ਰੁਪਈਆ ਗ੍ਰਾਂਟ ਆ ਗਈ। ਜੇ ਅਗਰ ਉਹ ਛੱਪੜ ਬਣਿਆ, ਛੱਪੜ ਨੂੰ ਰੋਕ ਕੇ ਮਾਰਕੀਟ ਕਮੇਟੀ ਦੇ ਅਧੀਨ ਦਿੱਤੀ ਜ਼ਮੀਨ, ਕੀ ਉਹ ਜ਼ਮੀਨ ਹੁਣ ਤੱਕ ਕਿੱਥੇ ਗਈ? ਜੋ ਜ਼ਮੀਨ ਦੇ ਪੈਸੇ ਸੀ ਜੋ ਨਗਰ ਪੰਚਾਇਤ ਹੰਡਿਆਏ ਕੋਲ ਜਮ੍ਹਾਂ, ਉਹ ਕਿੱਥੇ ਗਏ? ਇਹ ਇੱਕ ਵੱਖਰਾ ਸਵਾਲ ਹੈ। ਆਹ ਹੁਣ ਪਿੱਛੇ ਜਿਹੇ ਇੱਕ ਕੋਈ ਮੁੱਦਾ ਪਿਆ, ਉਹ ਕੋਈ ਮੌਜੂਦਾ ਮੌਜੂਦਾ ਕਾਉਂਸਲਰ ਕੁਲਦੀਪ ਸਿੰਘ ਤਾਜਪੁਰੀਆ, ਉਸਨੇ ਵੀ ਕੋਈ ਫੇਸਬੁੱਕ ਦੇ ਉੱਤੇ ਮੁੱਦਾ ਉਠਾਇਆ ਵੀ ਪੰਚਾਇਤੀ ਜ਼ਮੀਨਾਂ ਵੇਚੀ ਜਾ ਰਹੀ ਹੈ। ਅੱਜ ਤੋਂ ਪਹਿਲਾਂ ਹੁਣ ਤੱਕ ਉਹ ਜ਼ਮੀਨ ਕਿਸ ਕੋਲੇ ਕਿੰਨੇ ਠੇਕੇ 'ਤੇ ਸੀ, ਉਹਦਾ ਠੇਕਾ ਕਿੱਥੇ ਗਿਆ, ਉਹ ਕਿਹਦੇ ਅਧੀਨ ਸੀ, ਉਹ ਕਿਹਨੇ ਦਿੱਤੀ, ਉਸ ਬਾਰੇ ਕੋਈ ਚਾਨਣਾ ਕੋਈ ਪਿੰਡ ਵਾਸੀਆਂ ਨੂੰ ਪਾਇਆ ਨਹੀਂ ਪਾਇਆ। ਅੱਜ ਤੱਕ ਨਗਰ ਪੰਚਾਇਤ ਹੰਡਿਆਇਆ ਦੇ ਵਿੱਚ ਉੱਨੀ ਸੌ ਬਾਨਵੇਂ ਚੁਰਾਨਵੇਂ ਤੋਂ ਬਾਅਦ, ਜਦੋਂ ਤੋਂ ਗ੍ਰਾਮ ਪੰਚਾਇਤ ਤੋਂ ਬਾਅਦ ਨਗਰ ਪੰਚਾਇਤ ਹੰਡਿਆਇਆ ਨੋਟੀਫਾਈਡ ਏਰੀਆ ਕਮੇਟੀ ਬਣੀ ਆ, ਉਸ ਸਮੇਂ ਤੱਕ ਅੱਜ ਤੱਕ ਵੀ ਕੋਈ ਜਨਤਕ ਇਕੱਠ ਕਰਕੇ, ਜਿਨ੍ਹਾਂ ਨੂੰ ਗ੍ਰਾਮ ਸਭਾਵਾਂ ਕਿਹਾ ਜਾਂਦਾ, ਉਹ ਇਸ ਤਰ੍ਹਾਂ ਕਰਕੇ, ਬੇਸ਼ੱਕ ਇਹ ਪਿੰਡਾਂ ਦੇ ਵਿੱਚ ਹੁੰਦੀਆਂ ਗ੍ਰਾਮ ਸਭਾਵਾਂ, ਇਹ ਕੋਈ ਜ਼ਰੂਰੀ ਨਹੀਂ ਹੈ ਵੀ ਗ੍ਰਾਮ ਸਭਾਵਾਂ ਪਿੰਡਾਂ ਦੇ ਵਿੱਚ ਹੋਣ, ਪਰ ਇਹ ਨਗਰ ਪੰਚਾਇਤਾਂ ਦੇ ਵਿੱਚ ਵੀ ਹੋ ਸਕਦੀਆਂ। ਲੇਖਾ ਜੋਖਾ ਜੋ ਹੁੰਦਾ ਸਰਕਾਰਾਂ ਕਰਦੀਆਂ ਨੇ ਕਿ ਪਿੰਡ ਦੇ ਵਿੱਚ ਕਿੰਨੀ ਆਮਦਨ ਆਈ, ਕਿੰਨੀ ਕਮਾਈ ਆਈ, ਕਿ ਉਹਨਾਂ ਨੂੰ ਉਜਾਗਰ ਕਰਨਾ ਪਿੰਡ ਦੇ ਲੋਕਾਂ ਦੇ ਸਾਹਮਣੇ, ਜਿਨ੍ਹਾਂ ਨੇ ਉਹ ਆਪਣੇ ਨੁਮਾਇੰਦੇ ਚੁਣੇ ਹੁੰਦੇ ਨੇ, ਕਿ ਉਹਨਾਂ ਦਾ ਜਨਤਾ ਦੇ ਸਾਹਮਣੇ ਉਜਾਗਰ ਕਰਨਾ ਕੀ ਇੱਕ ਵਿਸ਼ਾ ਨਹੀਂ ਹੈ? ਉਹਨਾਂ ਵੱਲੋਂ ਕਿਉਂ ਨਹੀਂ ਦੱਸਿਆ ਜਾਂਦਾ ਹਰ ਇੱਕ ਸਾਲ ਵੀ ਸਾਡੇ ਕੋਲ ਇੰਨੀ ਕਮਾਈ ਆ ਗਈ, ਇੰਨੀ ਆਮਦਨ ਆ ਗਈ, ਵੀ ਕਿਉਂ ਨਹੀਂ ਸਾਡੇ ਕੋਲ ਦੱਸਿਆ ਜਾਂਦਾ? ਪਰ ਜਦੋਂ ਵੀ ਜੋ ਗੱਲ ਦੇਖਦੇ ਹਾਂ, ਇੱਕ ਪਾਸੇ ਤਾਂ ਸਰਕਾਰਾਂ ਤੋਂ ਗ੍ਰਾਂਟਾਂ ਲਿਆਂਦੀਆਂ ਜਾਂਦੀਆਂ। ਪਿਛਲੇ ਕਾਫੀ ਸਮੇਂ ਤੋਂ ਸੀਵਰੇਜ ਬੋਰਡ ਵੱਲੋਂ ਪੂਰਾ ਮੁੱਦਾ ਭਖਾਇਆ ਹੋਇਆ ਵੀ ਕਦੇ ਇੱਕ ਇੱਕ ਸੜਕ ਪੱਟ ਦਿਓ, ਦੂਜੀ 'ਚ ਪਾਈਪਲਾਈਨ ਪਾ ਦਿਓ, ਸੜਕ ਪੱਟ ਦਿਓ। ਜੇ ਕੋਈ ਸੜਕਾਂ ਪੁੱਟੀਆਂ ਨੇ, ਪਹਿਲਾਂ ਬਣਾਈਆਂ ਸੀ, ਉਦੋਂ ਪਾਈਪਲਾਈਨ ਕਿਉਂ ਨਹੀਂ ਤੁਹਾਡੇ ਜ਼ਿਆਦਾ ਆਈਆਂ? ਵੀ ਹੁਣ ਤੁਸੀਂ ਪਾਈਪਲਾਈਨਾਂ ਪਾ ਕੇ ਇਸ ਤਰ੍ਹਾਂ ਦੀਆਂ ਕਿਉਂ ਪੈਸੇ ਦੀ ਖੱਜਲ ਖੁਆਰੀ ਕਰ ਰਹੇ ਹੋ? ਇਹ ਪੈਸਾ ਜਾਂਦਾ ਕਿੱਥੇ ਹੈ? ਹੈ ਕੋਈ ਜਵਾਬ ਇਹਨਾਂ ਚੀਜ਼ਾਂ ਦਾ? ਪਰ ਮੈਨੂੰ ਤਾਂ ਨਹੀਂ ਲੱਗਦਾ। ਹੋ ਸਕਦਾ ਮੇਰੀ ਵੀਡੀਓ ਇਹ ਕਈ ਬੰਦਿਆਂ ਨੂੰ ਚੰਗੀ ਨਾ ਲੱਗੇ। ਹੁਣ ਬਾਕੀ ਇਹ ਦੇਖਦੇ ਹਾਂ ਵੀ ਕੀ ਜੇ ਉਹ ਸਰਕਾਰ ਜੇ ਸਰਕਾਰਾਂ ਸਮੇਂ-ਸਮੇਂ 'ਤੇ ਪਿੰਡਾਂ ਅਤੇ ਸ਼ਹਿਰਾਂ ਨੂੰ ਗ੍ਰਾਂਟਾਂ ਦਿੰਦੇ ਨੇ, ਕਿ ਉਹਨਾਂ ਦੀਆਂ ਪੰਚਾਇਤੀ ਜ਼ਮੀਨਾਂ ਨੂੰ ਜੋ ਵੇਚਣ ਦੀ ਵਿਉਂਤਬੰਦੀ ਉਲੀਕੀ ਜਾਂਦੀ ਹੈ, ਉਹਨਾਂ ਨੂੰ ਕਿਉਂ ਵੇਚਿਆ ਜਾ ਰਿਹਾ? ਉਹ ਉਹਨਾਂ ਦੀ ਪੰਚਾਇਤ ਦਾ ਠੇਕਾ ਪੰਚਾਇਤ ਦੇ ਉੱਤੇ ਹੀ ਕਿਉਂ ਨਹੀਂ ਕਿ ਉਹਦਾ ਇੱਕ ਵੱਖਰਾ ਫੰਡ ਜਮ੍ਹਾਂ ਕੀਤਾ ਜਾਵੇ? ਜਿੰਨੀਆਂ ਵੀ ਪੰਚਾਇਤ ਦੀਆਂ ਪੰਜਾਬ ਦੇ ਵਿੱਚ ਜ਼ਮੀਨਾਂ ਨੇ, ਉਹਨਾਂ ਜ਼ਮੀਨਾਂ ਨੂੰ ਦੇਖ ਕੇ ਉਹਨਾਂ ਦਾ ਇੱਕ ਵੱਖਰਾ ਫੰਡ ਇਕੱਠਾ ਕਰਕੇ ਉਹਦੀ ਕਮਾਈ ਵੀ ਪਿੰਡ ਦੇ ਉੱਤੇ ਲਾਈ ਜਾਵੇ, ਤਾਂ ਕਿ ਸਰਕਾਰਾਂ ਕੰਨੀ ਝਾਕਣ ਦੀ ਲੋੜ ਨਾ ਪਵੇ। ਜੇ ਇੱਕ ਪਾਸੇ ਤੁਸੀਂ ਸਰਕਾਰਾਂ ਤੋਂ ਮੰਗ ਰਹੇ ਹੋ ਅਤੇ ਮੌਜੂਦਾ ਤੁਸੀਂ ਆਪਦੀਆਂ ਪੰਚਾਇਤੀ ਜ਼ਮੀਨਾਂ ਵੇਚੀ ਜਾਂਦੇ ਹੋ, ਅੱਜ ਤੁਸੀਂ ਵੇਚ ਦਿਓਗੇ ਤਾਂ ਕੱਲ੍ਹ ਨੂੰ ਤੁਹਾਡੇ ਪੱਲੇ ਕੀ ਹੈ? ਹੁਣ ਅੱਗੇ ਸਵਾਲ ਤੁਸੀਂ ਆਪ ਦੇਖਣਾ ਵੀ ਤੁਸੀਂ ਅਜਿਹੇ ਮੁੱਦਿਆਂ ਨੂੰ ਲੈ ਕੇ ਕੀ ਆਪਣੇ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਕਰਵਾਉਣੇ ਨੇ ਜਾਂ ਇਸੇ ਤਰ੍ਹਾਂ ਖੱਜਲ ਖੁਆਰੀ ਹੁੰਦੀ ਹੈ। ਅੱਜ ਮੈਂ ਦੇਖਿਆ ਕਿ ਇੱਕ ਜੋ ਬਹੁਤ ਵਧੀਆ ਸੜਕ ਕਿਸੇ ਟਾਈਮ ਬਣੀ ਹੋਈ ਸੀ, ਅੱਜ ਉਹ ਪੱਟੀ ਹੋਈ ਅਤੇ ਪਤਾ ਹੀ ਨਹੀਂ ਲੱਗਿਆ ਵੀ ਕਿਉਂ ਪੱਟੀ ਹੈ, ਕੀ ਕਾਰਨ ਹੈ। ਕੀ ਅਜਿਹੇ ਜਦੋਂ ਪਾਈਪਲਾਈਨ ਤੁਸੀਂ ਕਿਸੇ ਪ੍ਰਕਾਰ ਦੀ ਪਾਉਣੀ ਹੈ, ਕਿ ਪਹਿਲਾਂ ਤਾਂ ਕਿਸੇ ਟਾਈਮ ਦਾ ਟੈਲੀਫੋਨ ਮਹਿਕਮਾ ਵਿਭਾਗ ਇਹ ਇੱਕ ਨਜ਼ਰਅੰਦਾਜ਼ ਕੀਤਾ ਜਾਏ, ਇਹਨਾਂ ਵੱਲੋਂ ਸੜਕਾਂ ਪੁੱਟੀਆਂ ਜਾਂਦੀਆਂ ਜੀ, ਪੀ ਡਬਲਯੂ ਡੀ ਮਹਿਕਮਾ ਸੜਕਾਂ ਬਣਾਉਂਦਾ, ਇਹ ਪੁੱਟ ਦਿੰਦੇ। ਲੇਕਿਨ ਹੁਣ ਇਹੀ ਹਾਲਾਤ ਨਗਰ ਪੰਚਾਇਤਾਂ ਦੇ ਪਿੰਡਾਂ ਦੇ ਵਿੱਚ, ਗ੍ਰਾਮ ਪੰਚਾਇਤਾਂ ਵਿੱਚ ਜਾਂ ਹੋਰ ਆਸੇ ਪਾਸੇ ਹੋ ਚੁੱਕੇ ਨੇ। ਕਈ ਮੁੱਦੇ ਨੇ ਭਰਾਵੋ, ਅੱਜ ਤਾਂ ਇੰਨਾ ਹੀ ਕਰਾਂਗਾ, ਇੰਨੀ ਗੱਲ ਤੁਹਾਡੇ ਨਾਲ ਸਾਹਮਣੇ ਕੀਤੀ ਆ। ਹੁਣ ਅੱਗੇ ਦੇਖਾਂਗੇ ਵੀ ਕੀ ਲੋਕ ਇਸ ਮੁੱਦੇ ਦੇ ਉੱਤੇ ਗੌਰ ਕਰਨਗੇ ਕਿ ਨਹੀਂ। ਜੇ ਕਿਸੇ ਦੇ ਖਿਲਾਫ ਕੋਈ ਗਲਤ ਬੋਲਿਆ ਗਿਆ ਤਾਂ ਮਾਫੀ ਚਾਹੁੰਦਾ, ਪਰ ਇੱਕੋ ਹੀ ਬੇਨਤੀ ਕਰਦਾ, ਜੇ ਅਗਰ ਤੁਹਾਡੇ ਕੋਲ ਸਰਕਾਰਾਂ ਵੱਲੋਂ ਸਮੇਂ-ਸਮੇਂ 'ਤੇ ਫੰਡ ਜਾਰੀ ਕਰ ਦਿੱਤੇ ਜਾਂਦੇ ਨੇ ਤੇ ਫਿਰ ਤੁਸੀਂ ਪਿੰਡਾਂ ਦੀਆਂ ਜ਼ਮੀਨਾਂ ਵੇਚਣ 'ਤੇ ਅੱਖ ਨਾ ਰੱਖੋ। ਇੰਨਾ ਕਹਿੰਦੇ ਹੋਏ ਮੈਂ ਬਹੁਤ ਧੰਨ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ, ਜੈ ਹਿੰਦ।